ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਵਰੀਤ ਕੌਰ, ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਰੂ ਨਾਨਕ ਦੇਵ ਜੀ ਦੇ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਰਾਏ ਭੋਏ ਦੀ ਤਲਵੰਡੀ, ਘੁਲੀ ਹਵਾ 'ਚ ਸੁਗੰਧੀ, ਚੰਨ ਚਮਕੇ ਘਨੇਰਾ, ਜਾਪੇ ਰਾਤ 'ਚ ਸਵੇਰਾ। ਫੁੱਲ ਖਿੜੇ ਨੇ ਘਨੇਰੇ, ਮਹਿਤਾ ਕਾਲੂ ਜੀ ਦੇ ਵਿਹੜੇ। ਦੀਨ ਦੁਨੀਆ ਦਾ ਵਾਲੀ, ਉਹਦੀ ਖੇਡ ਹੈ ਨਿਰਾਲੀ। ਲੱਖਾਂ ਧਰਤ ਤੇ ਆਕਾਸ਼, ਜਿਹਦੀ ਕਰਦੇ ਨੇ ਆਸ। ਮਾਤਾ ਤ੍ਰਿਪਤਾ ਦੀ ਕੁੱਖੋਂ ਉਹਦਾ ਹੋਇਆ ਪ੍ਰਕਾਸ਼। ਉਹ ਪੀਰਾਂ ਦਾ ਹੈ ਪੀਰ, ਭੈਣ ਨਾਨਕੀ ਦਾ ਵੀਰ। ਉਹੀ ਅੱਲਾ, ਉਹੀ ਰਾਮ, ਉਹਦਾ ਨਾਨਕ ਹੈ ਨਾਮ। ਉਹ ਹਿੰਦੂਆਂ ਦਾ ਗੁਰੂ, ਇਸਲਾਮੀਆਂ ਦਾ ਪੀਰ। ਉਹ ਜੋਗੀਆਂ ਦਾ ਮਹਾਜੋਗੀ, ਉਹਨੂੰ ਝੁਕਦੇ ਫਕੀਰ। ਉਹ ਪਾਂਧੇ ਨੂੰ ਪੜ੍ਹਾਵੇ, ਉਹ ਪਾਂਧੇ ਨੂੰ ਸਿਖਾਵੇ। ਮੋਦੀ ਖਾਨੇ ਵਿੱਚ ਬੈਠਾ, 13 13 ਤੋਲੀ ਜਾਵੇ। ਸੱਚਾ ਸੌਦਾ ਕਰਨੇ ਨੂੰ ਜਦੋਂ ਪਿਤਾ ਜੀ ਘਲਾਵੇ, ਬਾਬਾ ਸੱਚੇ ਸੁੱਚੇ ਸਾਧੂਆਂ ਨੂੰ ਲੰਗਰ ਛਕਾਵੇ। ਬਾਬਾ ਸੱਚੇ ਸੁੱਚੇ ਸਾਧੂਆਂ ਨੂੰ ਲੰਗਰ ਛਕਾਵੇ। ਬਾਬਾ ਮੱਝੀਆਂ ਨੂੰ ਚਾਰੇ, ਭੋਲੇ ਜਿਹੇ ਕਈ ਤਾਰੇ। ਉਹਦੀ ਮਿਹਰ ਦੀ ਨਜ਼ਰ ਕਰ ਦਿੰਦੀ ਵਾਰੇ ਨਿਆਰੇ। ਠੱਗਾਂ ਤਾਈਂ ਸਮਝਾਵੇ, ਸੱਚੇ ਸੱਜਣ ਬਣਾਵੇ। ਛੱਡ ਲਾਲੋ ਦੇ ਮਹਿਲ, ਕੁਲੀ ਲਾਲੋ ਦੀ ਚ ਬਹਿੰਦਾ। ਉਹ ਨਿਮਾਣਿਆਂ ਨਿਤਾਣਿਆਂ ਨੂੰ ਮਾਣ ਤਾਣ ਦਿੰਦਾ। ਨਿਗਾਹ ਮਿਹਰ ਦੀ ਮਾਰ, ਗੁਰੂ ਨਾਨਕ ਦਾ ਤਾਰ। ਨਿਗਾਹ ਮਿਹਰ ਦੀ ਮਾਰ, ਗੁਰੂ ਨਾਨਕ ਦਾ ਤਾਰ। ਹੱਥ ਜੋੜ ਰੀਤ ਰਹੀ ਅਰਜ਼ਾਂ ਗੁਜ਼ਾਰ। ਹੱਥ ਜੋੜ ਰੀਤ ਰਹੀ ਅਰਜ਼ਾਂ ਗੁਜ਼ਾਰ। ਹੱਥ ਜੋੜ ਰੀਤ ਰਹੀ ਅਰਜ਼ਾਂ ਗੁਜ਼ਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।